ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਮੈਂ ਤੁਹਾਨੂੰ ਇੱਕ ਹੋਰ ਖੇਤੀ ਸੰਦ ਬਾਰੇ ਜਾਣਕਾਰੀ ਦੇਵਾਂਗਾ, ਜੋ ਕਿ ਪੁਰਾਣੇ ਵੇਲਿਆਂ ਵਿੱਚ ਵਰਤਿਆ ਜਾਂਦਾ ਸੀ। ਇਹ ਖੇਤੀ ਸੰਦ ਆ ਤੰਗਲੀ। ਪੁਰਾਣੇ ਵੇਲਿਆਂ ਵਿੱਚ ਜਦੋਂ ਕਣਕ ਗਾਹੀ ਜਾਂਦੀ ਤੀ, ਬਲਦਾਂ ਨਾਲ ਗਾਹੀ ਜਾਂਦੀ ਤੀ ਕਣਕ, ਫਲੇ ਹੁੰਦੇ ਤੀ, ਫਲਿਆਂ ਦੇ ਨਾਲ ਜੇ ਕਣਕ ਦੀਆਂ ਭਰੀਆਂ ਹੁੰਦੀਆਂ ਤੀ, ਉਹਨਾਂ ਨੂੰ ਖੋਲ੍ਹ ਕੇ ਪਿੜ ਦੇ ਵਿੱਚ ਵਿਛਾਇਆ ਜਾਂਦਾ ਸੀ ਤੇ ਫਿਰ ਫਲਿਆਂ ਦੇ ਨਾਲ ਗਾਹਿਆ ਜਾਂਦਾ ਸੀ। ਬਲਦਾਂ ਦੇ ਪੈਰਾਂ ਹੇਠ ਉਹਨਾਂ ਨੂੰ ਲਤਾੜਿਆ ਜਾਂਦਾ ਸੀ। ਤਾਂ ਕਿ ਤੂੜੀ ਵੱਖ ਹੋ ਜਾਵੇ ਤੇ ਦਾਣੇ ਵੱਖ ਹੋ ਜਾਣ। ਜਿਹੜੀਆਂ ਬੱਲੀਆਂ ਹੁੰਦੀਆਂ ਸੀ, ਉਹਨਾਂ ਵਿੱਚੋਂ ਦਾਣੇ ਵੱਖ ਹੋ ਜਾਣ। ਸੋ ਗਾਹੁਣ ਤੋਂ ਬਾਅਦ ਉਹਨਾਂ ਦੀ ਧੜ ਲਾਈ ਜਾਂਦੀ ਸੀ। ਫਿਰ ਧੜ ਨੂੰ ਜਦੋਂ ਹਵਾ ਚੱਲਦੀ ਹੁੰਦੀ ਸੀ, ਉਦੋਂ ਫਿਰ ਉਡਾਇਆ ਜਾਂਦਾ ਸੀ, ਕਿਉਂਕਿ ਉਹ ਧੜ ਵਿੱਚੋਂ ਦਾਣੇ ਵੱਖ ਕਰਨੇ ਹੁੰਦੇ ਸੀ ਤੇ ਤੂੜੀ ਵੱਖ ਕਰਨੀ ਹੁੰਦੀ ਸੀ। ਸੋ ਉਦੋਂ ਇਹਨਾਂ ਤੰਗਲੀਆਂ ਦੀ ਲੋੜ ਪੈਂਦੀ ਸੀ। ਇਹਨਾਂ ਤੰਗਲੀਆਂ ਨਾਲ ਹੀ ਉਸ ਧੜ ਨੂੰ ਉਡਾਇਆ ਜਾਂਦਾ ਸੀ।
ਉੱਪਰ ਨੂੰ ਚੱਕ ਕੇ ਦਾਣੇ, ਤੂੜੀ ਸਣੇ ਦਾਣੇ ਉੱਪਰ ਨੂੰ ਚੱਕ ਕੇ ਮਾਰੇ ਜਾਂਦੇ ਸੀ ਤੰਗਲੀ ਨਾਲ। ਦਾਣੇ ਇੱਕ ਪਾਸੇ ਡਿੱਗ ਪੈਂਦੇ ਸੀ ਤੇ ਤੂੜੀ ਹਵਾ ਨਾਲ ਦੂਰ ਜਾ ਡਿੱਗਦੀ ਸੀ। ਸੋ ਇਸ ਸੰਦ ਦਾ ਉਸ ਸਮੇਂ ਇਸਤੇਮਾਲ ਕੀਤਾ ਜਾਂਦਾ ਸੀ। ਫਿਰ ਜਦੋਂ ਤੂੜੀ ਦੀਆਂ ਪੰਡਾਂ ਪਾਉਣੀਆਂ ਹੁੰਦੀਆਂ ਸੀ, ਉਦੋਂ ਵੀ ਪੱਲੀਆਂ ਦੇ ਵਿੱਚ, ਦੋਲਿਆਂ ਦੇ ਵਿੱਚ ਇਹਨਾਂ ਤੰਗਲੀਆਂ ਨਾਲ ਉਹ ਤੂੜੀ ਪਾਈ ਜਾਂਦੀ ਸੀ। ਹੋਰ ਕੰਮਾਂ ਲਈ ਵੀ ਇਸ ਤੰਗਲੀ ਦੀ ਵਰਤੋਂ ਕੀਤੀ ਜਾਂਦੀ ਸੀ। ਜਦੋਂ ਪਸ਼ੂਆਂ ਨੂੰ ਪੱਠੇ ਪਾਉਣੇ ਹੁੰਦੇ, ਤੂੜੀ ਪਾਉਣੀ ਹੁੰਦੀ ਟੋਕਰਿਆਂ ਵਿੱਚ, ਤਾਂ ਇਸ ਤੰਗਲੀ ਨਾਲ ਟੋਕਰੇ ਵਿੱਚ ਉਹ ਪੱਠੇ ਪਾਏ ਜਾਂਦੇ, ਤੂੜੀ ਪਾਈ ਜਾਂਦੀ। ਜਾਂ ਜਿਵੇਂ ਹੋਰ ਮੂੰਗਫਲੀ ਦਾ ਭੋਰ, ਗੂਣਾ ਵਗੈਰਾ ਹੁੰਦਾ ਸੀ, ਉਹ ਚੱਕਣਾ ਹੁੰਦਾ ਸੀ, ਉਹ ਵੀ ਇਹਦੇ ਨਾਲ ਚੱਕਿਆ ਜਾਂਦਾ ਸੀ। ਹੋਰ ਵੀ ਕਈ ਕੰਮਾਂ 'ਚ ਇਸ ਚੀਜ਼ ਦਾ ਇਸਤੇਮਾਲ ਕੀਤਾ ਜਾਂਦਾ ਸੀ। ਸੋ ਇਹਦੇ ਜਿਹੜੇ ਤੁਸੀਂ ਬਰੀਕ ਬਰੀਕ ਦੇਖ ਰਹੇ ਹੋ, ਪੰਜ ਛੇ ਬਣੇ ਹੋਏ ਨੇ ਉਂਗਲੀਆਂ ਵਰਗੇ, ਇਹਨਾਂ ਨੂੰ ਸੁੱਤ ਕਹਿੰਦੇ ਨੇ। ਪਹਿਲਾਂ ਇਹ ਸੁੱਤ ਲੱਕੜੀ ਦੇ ਬਣਾਏ ਹੁੰਦੇ ਸੀ, ਜਿਸ ਤਰ੍ਹਾਂ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ। ਇਹ ਉੱਪਰ ਇਹਦੇ ਇੱਕ ਲੱਕੜੀ ਦਾ ਹੱਥਾ ਲੱਗਿਆ ਹੁੰਦਾ ਸੀ, ਜਿਹਤੋਂ ਫੜ ਕੇ ਇਹਨੂੰ ਚਲਾਇਆ ਜਾਂਦਾ ਸੀ। ਫਿਰ ਇਹ ਤੰਗਲੀਆਂ ਲੋਹੇ ਦੀਆਂ ਬਣਨ ਲੱਗ ਗਈਆਂ, ਜਿਨ੍ਹਾਂ ਦਾ ਸੁੱਤ ਵੀ ਲੋਹੇ ਦੇ ਹੁੰਦੇ ਹਨ ਤੇ ਜਿਹੜਾ ਹੱਥਾ ਉੱਪਰ ਫੜਨੇ ਵਾਲਾ, ਇਹ ਵੀ ਲੋਹੇ ਦਾ ਹੁੰਦਾ ਹੈ। ਪਰ ਜਿਹੜੀ ਤੰਗਲੀ ਤੁਸੀਂ ਸਾਹਮਣੇ ਪਈ ਦੇਖ ਰਹੇ ਹੋ, ਇਹ ਪੂਰੀ ਦੀ ਪੂਰੀ ਲੱਕੜ ਦੀ ਬਣੀ ਹੋਈ ਆ ਤੇ ਇਹ ਅੱਜ ਤੋਂ 60-70 ਸਾਲ ਪਹਿਲਾਂ ਦੀ ਬਣੀ ਹੋਈ ਆ।
ਇਹ ਤੰਗਲੀਆਂ ਪਿੰਡ ਦੇ ਤਰਖਾਣ, ਲੋਹਾਰ, ਮਿਸਤਰੀ ਆਪਣੇ ਕਾਰਖਾਨਿਆਂ 'ਚ ਬਹਿ ਕੇ ਤਿਆਰ ਕਰਦੇ ਹੁੰਦੇ ਸੀ। ਅੱਜ ਕੱਲ੍ਹ ਆ ਕੇ ਹਾੜ੍ਹੀ ਮੌਕੇ ਜਦੋਂ ਕਣਕ ਵੱਢਣੀ ਹੁੰਦੀ ਤਾਂ ਇਹਨਾਂ ਸੰਦਾਂ ਦਾ ਬਹੁਤ ਜ਼ੋਰ ਹੁੰਦਾ। ਜੇਕਰ ਟੁੱਟ ਭੱਜ ਜਾਂਦੀਆਂ ਤਾਂ ਹਾੜ੍ਹੀ ਵੱਢਣ ਤੋਂ ਪਹਿਲਾਂ ਕਿਸਾਨ ਵੀਰ ਇਹਨਾਂ ਦੀ ਮੁਰੰਮਤ ਕਰਵਾਉਂਦੇ, ਤਰਖਾਣਾਂ ਲੁਹਾਰਾਂ ਦੇ ਕਾਰਖਾਨਿਆਂ ਵਿੱਚ ਜਾ ਕੇ ਇਹਨਾਂ ਸੰਦਾਂ ਦੀ ਮੁਰੰਮਤ ਕਰਾਉਂਦੇ। ਸੋ ਹੁਣ ਮਸ਼ੀਨਰੀ ਦਾ ਯੁੱਗ ਆ, ਜਿਹਦੇ ਕਰਕੇ ਇਹੋ ਜਿਹੇ ਜਿਹੜੇ ਸੰਦ ਨੇ ਉਹ ਅਲੋਪ ਹੁੰਦੇ ਜਾ ਰਹੇ ਨੇ, ਕਿਉਂਕਿ ਇਹਨਾਂ ਦੀ ਹੁਣ ਲੋੜ ਨਹੀਂ ਰਹੀ, ਕਿਉਂਕਿ ਹੱਥੀਂ ਹੁਣ ਕੰਮ ਕਰਨਾ ਘਟ ਗਿਆ, ਜਿਹਦੇ ਕਰਕੇ ਇਹਨਾਂ ਸੰਦਾਂ ਦੀ ਹੁਣ ਬਹੁਤੀ ਲੋੜ ਨਹੀਂ ਰਹੀ। ਇਸੇ ਕਰਕੇ ਇਹ ਸੰਦ ਹੁਣ ਗੁਆਚਦੇ ਜਾ ਰਹੇ ਨੇ। ਸੋ ਹੋਰਨਾਂ ਖੇਤੀ ਸੰਦਾਂ ਵਾਂਗ ਜਿਹੜੀ ਇਹ ਲੱਕੜ ਦੀ ਬਣੀ ਹੁੰਦੀ ਸੀ ਤੰਗਲੀ, ਇਹ ਕਿਸਾਨ ਵੀਰਾਂ ਦੇ ਘਰਾਂ ਵਿੱਚੋਂ ਅਲੋਪ ਹੋ ਗਈ ਆ। ਕੋਈ ਟਾਵਾਂ ਟੱਲਾ ਘਰ ਹੀ ਹੋਵੇਗਾ ਜਿਸ ਘਰ ਵਿੱਚ ਇਹ ਦੇਖਣ ਨੂੰ ਮਿਲਦੀ ਆ, ਨਹੀਂ ਬਹੁਤੇ ਘਰਾਂ ਵਿੱਚੋਂ ਇਹ ਅਲੋਪ ਹੋ ਗਈ ਆ। ਸੋ ਇਹ ਖੇਤੀ ਸੰਦ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਇਹਦੇ ਬਾਬਤ ਜਾਣਕਾਰੀ ਦਿੱਤੀ ਜਾ ਸਕੇ।
ਸੋ ਇਹ ਤੀ ਜੀ ਤੰਗਲੀ ਬਾਰੇ ਜਾਣਕਾਰੀ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣੇ ਜੀ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸੋ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।